ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚਿਆ ਪਿੰਡ ਮਾਹਣਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸ਼ੇਰੇ ਵੀਰ ਦੇ ਕੋਲ ਆਏ ਹਾਂ ਦੋਸਤੋ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਕੁ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ। ਇੱਕ ਸੂਈ ਸਵਾਈ ਵਹਿੜ ਦਿਖਾ ਦਾਂਗੇ, ਠੀਕ ਆ, ਜਰਸੀ ਬਰੀਡ ਦੇ ਵਿੱਚ ਇਹ ਵੱਛੀ ਆ, ਠੀਕ ਆ ਜੀ। ਇੱਧਰ ਇੱਕ ਜੋੜੀ ਕੱਟੀਆਂ ਦੀ ਤੁਹਾਨੂੰ ਦਿਖਾਵਾਂਗੇ, ਠੀਕ ਆ ਜੀ। ਕੋਈ ਸਾਲ, ਕੋਈ ਅੱਠ ਸੱਤਾਂ ਛੇ ਸੱਤਾਂ ਅੱਠਾਂ ਮਹੀਨਿਆਂ ਦੀ ਉਮਰ ਸੈਕਿੰਡ ਕੱਟੀ ਦੀ ਆ। ਦੋ ਕੱਟੀਆਂ, ਠੀਕ ਆ ਜੀ, ਜੋੜੀ ਇਹ ਵੀ ਵਿਕਾਊ ਆ ਤੇ ਇੱਧਰ ਇੱਕ ਵਹਿੜ ਜਿਹੜੀ ਵਿਕਾਊ ਆ, ਠੀਕ ਆ ਜੀ। ਸੋ ਇਹ ਤਿੰਨ ਹੀ ਨਗ ਆ। ਬਾਕੀ ਡਿਟੇਲ ਆਪਾਂ ਵੀਰ ਸ਼ੇਰੇ ਤੋਂ ਲੈ ਲਾਂਗੇ। ਤਰੀਕ ਤੁਸੀਂ ਅੱਜ ਨੋਟ ਕਰ ਲਓ ਅਠਾਈ ਨਵੰਬਰ ਤੇ ਸਮਾਂ ਕੋਈ ਸ਼ਾਮ ਦੇ ਦੋਸਤੋ ਪੰਜ ਕੁ ਵਜੇ ਦਾ, ਠੀਕ ਆ ਜੀ। ਸੋ ਵੱਛੀ ਸੂਈ ਸਵਾਈ ਆ, ਕੋਈ ਵੀਰ ਆਪਣਾ ਇੱਕ ਟਾਈਮ ਦੋ ਟਾਈਮ ਚੋ ਕੇ ਤੁਸੀਂ ਤਸੱਲੀ ਕਰ ਲਿਓ, ਠੀਕ ਆ ਜੀ। ਸੋ ਜਰਸੀ ਕ੍ਰੋਸ ਅੰਗ ਦੇ ਵਿੱਚ ਆ, ਕੱਦ ਵੱਡਾ। ਆਓ ਕਰਦੇ ਆ ਗੱਲਬਾਤ। ਸ਼ੇਰੇ ਭਾ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ ਵੀਰੇ?
ਵਧੀਆ ਵਧੀਆ ਸੰਧੂ ਸਾਹਿਬ, ਵਧੀਆ।
ਸ਼ੇਰੇ, ਆਪਾਂ ਪਰਸੋਂ ਇੱਕ ਅਪਡੇਟ ਪਾਈ ਸੀਗੀ,
ਹਾਂਜੀ ਸੰਧੂ ਸਾਹਿਬ ਵੇਖ ਗਏ ਕੱਲ ਮਾਲ, ਸੰਧੂ ਸਾਹਿਬ ਉੱਥੇ ਵੀ ਵੇਖ ਗਿਆ।
ਵੱਛੀਆਂ ਜਿਹੜੀਆਂ ਸੂਈਆਂ ਸਵਾਈਆਂ ਵੇਚ ਗਈਆਂ ਸਾਰੀਆਂ।
ਉਹ ਵੀਡੀਓ ਪਾਉਂਦੇ ਸਾਹਿਬ, ਸੰਧੂ ਸਾਹਿਬ ਵੇਖ ਗਏ।
ਚਲੋ ਗਈਆਂ ਆਪੋ ਆਪਣੇ ਟਿਕਾਣਿਆਂ ਤੇ।
ਹਾਂਜੀ ਹਾਂਜੀ। ਅੱਜ ਹਾਂਜੀ, ਆਪੋ ਆਪਣੇ ਟਿਕਾਣਿਆਂ ਦੇ।
ਚੱਲ ਵਧੀਆ ਹੋ ਗਿਆ।
ਤੇ ਅੱਜ ਵੀ ਸੰਧੂ ਸਾਹਿਬ ਲਿਆਂਦੀਆਂ ਸੀ ਦੋ ਵੱਛੀਆਂ, ਤੇ ਇੱਕ ਤੇ ਸਵੇਰੇ ਆਉਂਦੀ ਸੇਲ ਹੋ ਗਈ ਤੇ ਇੱਕ ਹੁਣ ਖੜੀ ਆ।
ਅੱਛਾ ਜੀ, ਠੀਕ ਹੈ ਜੀ,
ਹਾਂਜੀ ਹਾਂਜੀ। ਤੇ ਹੁਣ ਆ ਡੰਗਰ ਆਪਣੇ ਕੋਲ ਤਿੰਨ ਕੀ ਸੀ, ਦੋ ਆ ਕੱਟੀਆਂ ਸੀ ਤੇ ਇੱਕ ਆ ਗਾਂ ਸੀ।
ਠੀਕ ਆ। ਆ
ਮੈਂ ਕਿਹਾ ਚਲੋ ਤੁਸੀਂ ਹੁਣ ਤੁਸੀਂ ਲਾਗੇ ਆਏ ਜਦੋਂ ਚਲੋ ਕੱਟੀਆਂ।
ਕੱਟੀਆਂ ਵੀ ਚੰਗੀਆਂ, ਕੁੰਡੀਆਂ ਕੰਡੀਆਂ ਪੂਰੀਆਂ।
ਹਾਂਜੀ ਚੰਗੀਆਂ। ਹਾਂਜੀ ਹਾਂਜੀ। ਚਾਹ ਆ ਹੈਗੀ ਸਾਲ ਦੀ ਸੰਧੂ ਸਾਹਿਬ, ਉਹ ਛੇ ਮਹੀਨਿਆਂ ਦੀ।
ਠੀਕ ਆ ਜੀ। ਲਓ ਵੀ ਇਹ ਦੋਸਤੋ ਕੋਈ ਸ਼ੌਂਕ ਰੱਖਦਾ ਵੀਰ ਸਾਂਭਣ ਵਾਲਾ, ਠੀਕ ਆ ਜੀ, ਤੇ ਦੋਵੇਂ ਕੱਟੀਆਂ ਵਿਕਾਊ ਆ ਤੇ ਸਿੰਗੀ ਸੁੰਗੀ ਤੁਹਾਨੂੰ ਪ੍ਰੋਪਰ ਆਪਾਂ ਦਿਖਾਵਾਂਗੇ, ਠੀਕ ਆ।
ਹਾਂ ਤੇ
ਬਿਲਕੁਲ ਗੁਲਾਈ ਦੇ ਵਿੱਚ ਸਿੰਗ ਆ, ਛੋਟੇ ਸਿੰਗ ਦੀਆਂ ਕੱਟੀਆਂ ਨੇ, ਬਹੁਤ ਪਿਆਰੀਆਂ, ਠੀਕ ਆ ਜੀ। ਸਾਲ ਦੀ ਇੱਕ ਛੇ ਸੱਤਾਂ ਮਹੀਨੇ ਦੀ ਆ।
ਹਾਂਜੀ, ਆ ਸੱਤ ਅੱਠ ਮਹੀਨਿਆਂ ਦੀ ਕੱਟੀ ਆ ਜੀ।
ਠੀਕ ਆ ਜੀ।
ਇਹ ਆਪਾਂ ਕੋਈ ਦੂਰੋਂ ਨਹੀਂ ਸੰਧੂ ਸਾਹਿਬ ਲਈਆਂ, ਇਹ ਲਾਗੋਂ ਹੀ ਲਈਆਂ ਆਪਾਂ ਚਾਚੇ ਦੇ ਮੁੰਡੇ ਤੋਂ। ਆ ਇਹ ਮੱਝ ਜਿਹੜੀ ਜਿਹੜੀ ਇਹਦੀ ਮਾਂ ਨਾ, ਉਹਦੇ ਥੱਲੇ ਦੁੱਧ ਚੌਦਾਂ ਪੰਦਰਾਂ ਕਿਲੋ ਆ।
ਅੱਛਾ ਜੀ,
ਇਹਦੇ ਇਹਦੀ ਮਾਂ ਦੇ ਥੱਲੇ ਹੈਗਾ ਦੁੱਧ ਬਾਰਾਂ ਤੇਰਾਂ ਕਿਲੋ।
ਠੀਕ ਆ, ਠੀਕ ਆ,
ਐਵੇਂ ਝੂਠ ਮਾਰੀ ਜਾਈਏ, ਗਲਤ ਗੱਲ ਕਰੀ ਜਾਈਏ, ਜੇ ਕੋਈ ਵੀਰ ਆਉਂਦਾ ਤੇ ਉਹਨਾਂ ਨੂੰ ਮੱਝਾਂ ਵਿਖਾਈਆਂ ਵੀ ਜਾਣਗੀਆਂ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਲਓ ਦੋਸਤੋ, ਵੀਰਾਂ ਦਾ ਵੀ ਆਪਾਂ ਆਪਣੀ ਲਿਆਜੀ ਬਿਲਕੁਲ ਆਪਣੇ ਘਰੋਂ ਹੀ ਖਰੀਦੀਆਂ ਨੇ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਕੱਟੀਆਂ ਦੋਵੇਂ ਵਿਕਾਊ ਆ। ਮੇਰਾ ਵੀਰ ਕੋਈ ਚਾਹਵਾਨ ਹੋਇਆ ਤਾਂ, ਠੀਕ ਆ ਜੀ, ਕੱਟੀਆਂ ਦਾ ਤੁਸੀਂ ਸੌਦਾ ਮਾਰ ਲਿਓ। ਤੇ ਮੁੱਲ ਇਹਦਾ ਆਪਣਾ ਸ਼ੇਰੇ ਵੀਰ ਕਿੰਨਾ ਕਿੰਨਾ ਰਹੂ ਕੱਟੀਆਂ ਦਾ?
ਕੱਟੀਆਂ ਦਾ ਜੇ ਸੰਧੂ ਸਾਹਿਬ ਜੋੜਾ ਲਊਗਾ ਤੇ ਫਿਰ ਦੇ ਦਾਂਗੇ ਤੀਹ ਹਜ਼ਾਰ ਦੀਆਂ।
ਹਾਂ, ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ।
ਸਿੰਗਲ ਸਿੰਗਲ ਦਾ ਕੀ ਰੇਟ ਹੋਊਗਾ?
ਸਿੰਗਲ ਦਾ ਰੇਟ ਘਟਾ ਲਓ, ਚਲੋ ਤੁਸੀਂ ਉਹਦਾ ਉਹਦਾ ਬਾਰਾਂ ਹਜ਼ਾਰ ਕਰ ਲਓ, ਇਹਦਾ ਅਠਾਰਾਂ ਹਜ਼ਾਰ ਕਰ ਲਓ।
ਆ ਵੱਡੀ ਦਾ? ਹਾਂ, ਠੀਕ ਆ।
ਹਾਂਜੀ ਹਾਂਜੀ।
ਇੱਕ ਬਾਰਾਂ ਹਜ਼ਾਰ ਦੀ ਜਿਹੜੀ ਛੇ ਸੱਤਾਂ ਮਹੀਨਿਆਂ ਦੀ ਆ, ਜਿਹੜੀ ਆਹ ਸਾਲ ਦੀ ਹੈ ਅਠਾਰਾਂ ਹਜ਼ਾਰ ਦੀ
ਹਾਂ ਹਾਂਜੀ। ਤੇ ਬਾਕੀ ਮੌਕੇ ਤੇ ਜੇ ਜੋੜਾ ਲੈਂਦਾ ਤੇ ਫਿਰ ਲੈਸ ਕਰ ਦਾਂਗੇ।
ਆਹ।
ਹਾਂਜੀ ਹਾਂਜੀ।
ਵੈਸੇ ਤੀਹ ਹਜ਼ਾਰ ਦਾ ਬਣਦਾ, ਫਿਰ ਕੀ ਲੈਸ ਹੋਊਗੀ ਇਹਦੀ?
ਫਿਰ ਜੇ ਜੋੜਾ ਲਊਗਾ ਫਿਰ ਦੋ ਹਜ਼ਾਰ ਲੈਸ ਕਰ ਦਾਂਗੇ, ਚਲੋ ਤਿੰਨ ਹੀ ਕਰ ਦਾਂਗੇ।
ਦੋ ਸਤਾਈ ਦੀਆਂ।
ਹਾਂਜੀ ਹਾਂਜੀ। ਸਤਾਈ ਹਜ਼ਾਰ ਦੀਆਂ ਦੇ ਦਾਂਗੇ।
ਲਓ ਜੀ, ਥੋੜਾ ਸ਼ੇਰੇ ਆਹ ਝੋਲੀ ਵਿਖਾ ਦਈਏ ਵੀਰੇ।
ਹਾਂਜੀ ਹਾਂਜੀ।
ਆਹ ਦੇਖੋ ਜੀ, ਆਹ ਦੇਖੋ ਜੀ, ਆਹ ਵੇਖੋ ਜੀ, ਵਿਰਲ ਵੇਖੋ ਤੁਸੀਂ, ਵੰਡ ਬਹੁਤ ਜ਼ਿਆਦੀ ਆ ਆਪਸੀ ਥਣਾਂ ਤੇ, ਠੀਕ ਆ ਜੀ।
ਇਧਰ ਵੇਖੋ ਥਣ ਥੁਣ ਵੇਖੋ, ਐ ਨਹੀਂ ਵੀ ਫੋਟਾਂ ਲੱਗੀਆਂ ਹੋਣਗੀਆਂ। ਇਧਰ ਵੇਖੋ। ਹਾਂਜੀ ਹਾਂਜੀ
ਤੇ ਥਣ ਅੱਜ ਹੀ ਤੁਸੀਂ ਵੇਖੋ ਕਰਮਾਂ ਵਾਲੀਆਂ, ਵੇਖੋ ਕਿੱਡਾ ਕਿੱਡਾ ਥਣ ਆ। ਤੇ ਇੱਧਰ ਦੂਜੀ ਇਹ ਵੀ ਕੱਟੀ ਦਾ ਤੁਹਾਨੂੰ ਦਿਖਾ ਦਿੰਦੇ ਆਪਾਂ, ਕੋਈ ਜਿਹੜੀ ਫੋਟ ਛਾਂਗਣੀ ਕੀ, ਚਾਰ ਥਣ ਆ।
ਹਾਂਜੀ ਹਾਂਜੀ
ਆਹ ਦੇਖੋ, ਠੀਕ ਆ।
ਹਾਂਜੀ ਹਾਂਜੀ।
ਲਓ ਵੀ ਕੱਟੀਆਂ ਬਹੁਤ ਸੋਹਣੀਆਂ ਦੋਸਤੋ, ਸ਼ੌਕੀਨ ਕੱਟੀਆਂ ਨੇ। ਮੂੰਹ ਮੱਥਾ ਇੱਕ ਵਾਰੀ ਫਿਰ ਸ਼ੇਰ ਵੀ ਰਾਏ ਨੂੰ ਘੁਮਾ ਕੇ ਦਿਖਾ ਦਈਏ, ਇੱਧਰ ਨੂੰ ਕਰ ਲਾ। ਆਹ ਦੇਖੋ, ਲਓ ਜੀ, ਬਿਲਕੁਲ ਕੁੰਡੀ ਆ, ਠੀਕ ਆ ਜੀ। ਗੁਲਾਈ ਦੇ ਵਿੱਚ ਸਿੰਗ ਆ, ਬਿਲਕੁਲ ਛੋਟਾ, ਹੱਥ ਦੀ ਬਿਲਕੁਲ ਪਹਿਲੀ ਉਂਗਲ ਵਾਂਗੂ ਜਿਹੜਾ ਦੋਸਤੋ ਸਿੰਗ ਮੁੜਿਆ, ਬਰੀਕ ਸਿੰਗ ਆ, ਛੋਟਾ ਤੇ ਪੂਰਾ ਗੁਲਾਈ ਦੇ ਵਿੱਚ। ਬਹੁਤ ਪਿਆਰੀ ਕੱਟੀ ਆ ਇਹ ਸਾਲ ਵਾਲੀ ਵੀ, ਤੇ ਜਿਹੜੀ ਆ ਕੱਟੀ ਛੋਟੀ ਦਿਖਾ ਦਿੰਦੇ ਤੁਹਾਨੂੰ, ਇਹ ਵੀ ਬਿਲਕੁਲ ਛੋਟੇ ਸਿੰਗ ਦੇ ਵਿੱਚ ਆ। ਦੇਖੋ, ਠੀਕ ਆ। ਆ ਜਿਵੇਂ ਸ਼ੇਰੇ ਉਹ ਗੱਲ ਵੀ ਜਿਵੇਂ ਡਾਈ ਨਾਲ ਮੋੜੇ ਹੁੰਦੇ ਆ।
ਹਾਂਜੀ ਹਾਂਜੀ, ਡਾਈ ਨਾ ਮੋੜ ਇਹਦੇ ਪੈਸੇ ਕੁਛ ਨਹੀਂ ਤੇ ਕਮੇਟੀ ਵਾਲੀ ਗੱਲ ਆ।
ਬਿਲਕੁਲ ਜੀ ਬਿਲਕੁਲ।
ਅੱਜ ਜੇ ਕੋਈ ਮੰਨ ਲਾ ਪੰਜ ਸੱਤ ਮਹੀਨੇ ਸਾਂਭ ਲੈਂਦਾ ਹੈ ਤੇ ਅੱਧ ਹੀ ਦੇ ਜਾਣਾ ਇਹਨਾਂ ਜੇ ਵੇਚਦਾ ਤੇ।
ਆ ਨਾਲੇ ਸਵੀਆਂ ਸੁਵੀਆਂ, ਨਾਲੇ ਅੱਗੇ ਜਿਵੇਂ ਸਿਆਲ ਆ ਗਿਆ, ਇਹਨਾਂ ਨੂੰ ਕੋਈ ਪਰਵਾਹ ਨਹੀਂ ਕਿ ਸਵੀਆਂ ਤਾਂ ਹੈਗੀਆਂ ਨੇ ਪੂਰੀਆਂ।
ਹਾਂਜੀ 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 ਹਾਂਜੀ, ਸਾਂਭੀਆਂ ਸੂੰਭੀਆਂ ਰਾਜੀ ਹੈ ਜਿੰਨੀਆਂ ਗਿਆ, ਸੋਹਣੀਆਂ ਸੁਨੱਖੀਆਂ ਏ।
ਹਾਂ, ਲਓ ਵੀ ਭਰਾਵੋ, ਜੋੜੀ ਕੱਟੀਆਂ ਦੀ ਵਿਕਾਊ ਆ ਤੀਹ ਹਜ਼ਾਰ ਦਾ, ਤੇ ਲੈਸ ਕਰਕੇ ਕੋਈ ਵੀਰ ਜੋੜੀ ਪਾ ਲੂਗਾ ਸਤਾਈ ਹਜ਼ਾਰ ਦੀ ਮਿਲ ਜੂਗੀ।
ਹਾਂ ਹਾਂ, ਆਹ ਸਤਾਰਾਂ ਹਜ਼ਾਰ ਦੀ ਦੇ ਦਾਂਗੇ, ਆਹ ਦਸ ਹਜ਼ਾਰ ਦੀ ਦੇ ਦਾਂਗੇ।
ਚਲੋ ਜੀ,
ਹਾਂਜੀ, ਜੇ ਤੇ ਜੇ ਇਕੱਠੀਆਂ ਲੈਂਦਾ ਫਿਰ ਸਤਾਈ ਹਜ਼ਾਰ ਦਾ ਜੋੜਾ ਦੇ ਦਾਂਗੇ।
ਚਲੋ ਠੀਕ ਹੈ ਜੀ।
ਹਾਂਜੀ ਹਾਂਜੀ
ਇੱਧਰ ਸ਼ੇਰੇ ਵੀਰ ਆਪਣੇ ਕੋਲ ਵੱਛੀ ਇੱਕ ਆ ਜਿਹੜੀ ਸੂਈ ਸਵਾਈ ਆ, ਤੇ ਇਹ ਕਿਵੇਂ ਆ, ਕਿੰਨਵਾਂ ਸੂਆ ਵੱਛੀ ਆ?
ਹਾਂਜੀ ਹਾਂਜੀ ਸੰਧੂ ਸਾਹਿਬ, ਇਹ ਸੰਧੂ ਸਾਹਿਬ ਪਹਿਲੇ ਸੂਏ ਆ ਤੇ ਮੂੰਹੋਂ ਚੌਗੀ ਆ।
ਓਕੇ, ਅੱਛਾ ਜੀ। ਇਹ ਜਰਸੀ ਵਿੱਚ ਜ਼ਿਆਦਾ ਪੱਖ ਰੱਖਦੀ ਹੈ ਨਾ।
ਹਾਂਜੀ, ਮੂੰਹੋਂ ਚੌਗੀ, ਜਰਸੀ ਪਿਓਰ ਜਰਸੀ ਜੀ ਆਉਂਦੀ ਉਸ ਤਰ੍ਹਾਂ, ਕੱਦ ਕਾਠ ਪੂਰਾ ਏ, ਥੋੜੀ ਜਿਹੀ ਲਿੱਸੀ ਆ ਸੰਧੂ ਸਾਹਿਬ।
ਆਹ ਵੇਖੋ ਜੀ।
ਹਾਂਜੀ, ਦਿਨ ਸੰਧੂ ਸਾਹਿਬ ਇਹਨੂੰ ਪੰਜ ਸੱਤ ਹੋ ਹੀ ਗਏ ਆ।
ਹਾਂ, ਦਿਨ ਕਿੰਨੇ ਹੋ ਗਏ ਸੂਈ ਨੂੰ? ਮਗਰ ਕੀ ਆ?
ਮਗਰ ਇਹਦੇ ਬੱਚਾ ਸੰਧੂ ਸਾਹਿਬ।
ਬੱਚਾ। ਲਓ ਵੀ ਦੋਸਤੋ, ਬਰਾਊਨ ਕਲਰ ਦੇ ਵਿੱਚ ਮਗਰ ਬੱਚਾ, ਮੇਲ ਕਾਫ ਆ, ਤੇ ਆਪ ਦੋਸਤੋ ਇਹ ਸੂਈ ਨੂੰ ਅਜੇ ਪੰਜ ਸੱਤ ਕੁ ਦਿਨ ਹੋਏ ਆ।
ਹਾਂਜੀ ਹਾਂਜੀ,
ਹੈ ਪਹਿਲਣੀ ਕਿ ਦੂਜੇ ਨੂੰ?
ਨਹੀਂ ਪਹਿਲਾਂ ਨਹੀਂ ਸੰਧੂ ਸਾਹਿਬ।
ਪਹਿਲਣੀ ਆ।
ਹਾਂਜੀ ਹਾਂਜੀ,
ਆਹ ਦੇਖੋ ਜੀ। ਤੇ ਇਸ ਵਕਤ ਦੁੱਧ ਹੁਣ ਕਿੰਨਾ ਕੁ ਸ਼ੇਰੇ?
ਇਹ ਵਕਤ ਇਹਦੇ ਥੱਲੇ ਦਸ ਕਿਲੋ ਦੁੱਧ ਹੋਊਗਾ। ਕੋਈ ਭਰਾ ਨੌ ਕਿਲੋ ਕਹਿ ਕੇ ਮੰਨ ਲਓ ਆਨਲਾਈਨ ਮੰਗਾਉਂਦਾ ਤੇ ਨੌ ਕਿਲੋ ਆਪਾਂ ਕਹਾਂਗੇ।
ਠੀਕ ਆ ਜੀ। ਆਹ ਬੱਚਾ ਜਿਹਾ ਲੱਗਾ ਨਾਲ ਹਨਾ ਥਣ ਤੇ।
ਹਾਂਜੀ, ਆ ਬੱਚਾ ਲੱਗਾ ਪਰ ਇਹ ਵਗਦਾ ਨਹੀਂ ਸੰਧੂ ਸਾਹਿਬ, ਇਹ ਚੋਂ ਧਾਰ ਨਹੀਂ ਨਿਕਲਦੀ ਇੱਕ ਵੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਤੇ ਚਵਾਈ ਹੋਈ ਇਹਦੀ ਕੋਈ ਸਾਢੇ ਕੁ ਸੱਤ ਵਜੇ ਦੀ ਅੱਜ ਹੀ ਲਈ ਆ, ਤੇ ਤੁਸੀਂ ਨਿਸ਼ਾਨ ਲਾਉਣਾ ਕਰਕੇ ਤੇ ਮੈਂ ਤੁਹਾਨੂੰ ਫੋਨ ਕੀਤਾ ਤੇ ਤੁਹਾਂ ਲਾਗੇ ਆਉਣਾ, ਤੇ ਫਿਰ ਮੈਂ ਕਿਹਾ ਚਲੋ ਹਾਂਜੀ ਹੋਰ ਹੀ, ਤੇ ਮੈਂ ਕਿਹਾ ਚਲੋ ਫਿਰ ਦੂਜਾ ਵਾਰ ਇੰਨੇ ਕੁ ਪਸ਼ੂਆਂ ਦੀਆਂ ਪਾ ਦਿੰਦੇ ਆ, ਉਹ ਸੇਲ ਹੋ ਗਈਆਂ ਸੰਧੂ ਸਾਹਿਬ।
ਆਹ ਬਾਕੀ ਆਂਦੇ ਤੁਸੀਂ ਆਂਦੇ ਵੀ ਦੋ ਤਿੰਨ ਵੈੜਾਂ ਆਪਣੇ ਕੋਲ ਹੋਰ ਸੀ, ਉਹ ਸੇਲ ਹੋ ਗਈਆਂ। ਠੀਕ ਆ ਜੀ।
ਆਪਣਾ ਸੰਧੂ ਸਾਹਿਬ ਜਿੰਨੀਆਂ ਤੁਸੀਂ ਪਾਈ ਜਾਂਦੇ ਜੇ ਵੀਡੀਓ, ਮਿੰਟੋ ਮਿੰਟੀ ਮਾਲ ਸੇਲ ਹੁੰਦਾ ਜਾਂਦਾ।
ਅੱਛਾ, ਇਹਦੇ ਥੱਲੇ ਇੱਕ ਵਾਰੀ ਦੁੱਧ ਫਿਰ ਦੱਸ ਦਈਏ।
ਇਹਦੇ ਸੰਧੂ ਸਾਹਿਬ ਜੇ ਤੇ ਕੋਈ ਆਨਲਾਈਨ ਮੰਗਾਉਂਦਾ ਫਿਰ ਨੌ ਕਿਲੋ, ਜੇ ਇੱਥੇ ਚਾਹੁੰਦਾ ਤੇ ਦਸ ਕਿਲੋ ਦੁੱਧ, ਆਪਾਂ ਕਿਲੋ ਘੱਟ ਹੀ ਦੱਸਣਾ ਹੈ, ਦੁੱਧ ਦਾ ਝੂਠ ਨਹੀਂ ਮਾਰਨਾ।
ਅੱਛਾ, ਠੀਕ ਆ। ਲੈ ਵੀਰ ਸ਼ੇਰੇ ਖੋਲ ਲਾ ਮੱਛੀ।
ਹਾਂਜੀ ਹਾਂਜੀ,
ਦੋਸਤੋ ਇੱਕ ਵਾਰੀ ਤੁਹਾਨੂੰ ਫੇਰ ਆਪਾਂ ਤੋੜ ਕੇ ਦਿਖਾਉਣੇ ਆ। ਨੌ ਲੀਟਰ ਕੋਈ ਵੀਰ ਸੌਦਾ ਕਰਦਾ ਹੈ ਆਨਲਾਈਨ ਨੌ ਲੀਟਰ ਆ, ਇੱਥੇ ਕੋਈ ਵੀਰ ਆਣ ਕੇ ਚੋਂਦਾ ਤੇ ਸ਼ੇਰਾਂ ਦਾ ਵੀ ਦਸ ਲੀਟਰ ਚਵਾ ਦਾਂਗੇ। ਬਾਕੀ ਕੱਦ ਕਾਠ ਵਾਲੀ ਵੱਛੀ ਆ, ਮੂੰਹ ਤੁਸੀਂ ਵੇਖ ਸਕਦੇ ਜੇ ਫੇਸ।
ਬਾਕੀ ਬਾਕੀ ਸੰਧੂ ਸਾਹਿਬ ਬਾਂਦੀ ਬੂੰਦੀ ਬੜੀ ਥੱਲੇ ਭਾਂਡਾ ਭਾਂਡਾ ਨਹੀਂ ਰੱਖਦੀ ਮਾਸਾ ਵੀ।
ਠੀਕ ਆ ਜੀ।
ਬਾਕੀ ਸੰਧੂ ਸਾਹਿਬ ਜੇ ਤੁਹਾਡੀ ਸੇਵਾ ਕਰਾਂਗੇ ਨਾ, ਦੁੱਧ ਵੱਛੀ ਨੇ ਬਾਰਾਂ ਤੇਰਾਂ ਕਿਲੋ ਆਰਾਮ ਨਾਲ ਦਈ ਜਾਣਾ।
ਹਾਂ,
ਤੇ ਬਾਕੀ ਭਾਅ ਬੜਾ ਜਾਇਜ਼ ਸੰਧੂ ਸਾਹਿਬ, ਭਾਅ ਤੇ ਮੁਫਤੀ ਆ ਤੇ।
ਓਕੇ ਓਕੇ ਓਕੇ। ਮੁਫਤ ਮੁਫਤ ਕੇ।
ਹਾਂਜੀ ਹਾਂਜੀ, ਬਾਕੀ ਇਹ ਨਹੀਂ ਗੱਲ ਹੈਗੀ ਦੰਦਾਂ ਦੇ ਵਿੱਚ ਵਹਿੜਿਆ।
ਹਾਂ, ਲਓ ਵੀ ਵੱਛੀ ਕਰੋ ਚੈੱਕ, ਠੀਕ ਆ ਜੀ।
ਹਾਂਜੀ ਹਾਂਜੀ, ਤੇ ਸੰਧੂ ਸਾਹਿਬ ਫੁਲਕਾਰੀ ਲਾ ਕੇ ਵਿਖਾ ਦਈਏ, ਲਿੱਸੀ ਜਿੰਨੀ ਕੁ ਹੈਗੀ ਆਵੇ ਦੱਸਤੀ ਆਵੇ, ਇੱਧਰ ਵੇਖੋ।
ਹਾਂ ਹੂੰ
ਹਾਂਜੀ ਹਾਂਜੀ, ਆ ਵੇਖ ਲਓ, ਪਾ ਦਈਏ ਸੰਧੂ ਸਾਹਿਬ ਹੁਣ।
ਆ ਪਾ ਦਿਓ ਕਿਤੇ, ਪਾ ਦਿਓ। ਲਓ ਵੀ ਭਰਾਵੋ, ਥੋੜੇ ਪੈਸੇ ਭਰਾ ਕਿਸੇ ਨੇ ਖਰਚ ਕਰਨੇ ਆ ਤਾਂ ਨੌ ਦਸ ਨੌ ਦਸ ਲੀਟਰ ਨਾਰਮਲੀ ਦੁੱਧ ਤੁਸੀਂ ਲਈ ਜਾਓਗੇ ਇਸ ਵੱਛੀ ਤੋਂ। ਬਲੈਕ ਰੰਗ ਆ, ਇੱਕ ਰੰਗ ਕਾਲੀ ਆ, ਠੀਕ ਆ।
ਜੇ ਸੰਧੂ ਸਾਹਿਬ ਕੋਈ ਸਾਂਭ ਲੂਗਾ ਨਾ, ਅਗਲੇ ਸੂਏ ਨੂੰ ਵੱਛੀ ਵਿਕੂਗੀ ਸੱਠ ਸੱਤਰ ਹਜ਼ਾਰ ਦੀ, ਜਿਸ ਤਰ੍ਹਾਂ ਵੱਛੀ ਦਾ ਕੱਦ ਕਾਠ ਆ, ਥੱਲੇ ਬਲਾਵਟ ਬਲੂਟ ਜਿਸ ਤਰ੍ਹਾਂ ਹੀ ਥੱਲੇ ਦੀ ਆ।
ਹਾਂ ਹੂੰ ਹਾਂ
ਬਾਕੀ ਠੰਡੀ ਧੀਰੀ ਇੱਧਰ ਵੇਖੋ, ਬਾਕੀ ਥਣ ਥੁਣ ਪੂਰਾ ਹੱਥ ਚ ਆਉਂਦਾ, ਥਣ ਥੁਣ ਦੀ ਨਹੀਂ ਗੱਲ ਕੋਈ ਹਵੇ।
ਵੀ ਜਿੱਡਾ ਕਿ ਸੁਭਾਪਣਾ ਬਿਲਕੁਲ। ਹਾਂ ਹਾਂ, ਲਓ ਜੀ।
ਹਾਂਜੀ ਹਾਂਜੀ, ਹਾਂਜੀ।
ਤੇ ਸ਼ੇਰੇ ਇਹਦੀ ਵੀਰ ਨਾਲ ਦੀ ਨਾਲ ਹੀ ਆਪਾਂ ਮੁੱਲ ਵੀ ਦੱਸ ਦਈਏ ਵੀ ਕੀ ਰਹੂਗਾ।
ਸੰਧੂ ਸਾਹਿਬ, ਹਾਂ ਨਾ ਸੈਂਤੀ ਹਜ਼ਾਰ ਦੀ ਦੇ ਦਾਂਗੇ, ਪਰ ਆਉਣੀ ਨਹੀਂ ਬਾਹਰੋਂ ਸੈਂਤੀ ਹਜ਼ਾਰ ਦੀ ਵੱਛੀ।
ਸੈਂਤੀ ਦੀ। ਹੂੰ।
ਹਾਂਜੀ ਹਾਂਜੀ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ ਸੰਧੂ ਸਾਹਿਬ।
ਲਓ ਵੀ, ਹਾਂ, ਲਓ ਵੀ ਇਹ ਸੈਂਤੀ ਹਜ਼ਾਰ ਦੀ ਅੱਜ ਮਿਲ ਜੂਗੀ।
ਹਾਂਜੀ ਹਾਂਜੀ
ਦੋ ਕੁ ਵਾਰੀ ਸ਼ੇਰੇ ਨੂੰ ਤੋੜ ਕੇ ਦਿਖਾ ਦਈਏ।
ਹਾਂਜੀ ਹਾਂਜੀ, ਠੀਕ ਆ ਸੰਧੂ ਸਾਹਿਬ। ਤੋਰ
ਸੈਂਤੀ ਹਜ਼ਾਰ ਦੀ ਦੋਸਤੋ ਅੱਜ ਤੁਹਾਨੂੰ ਇਹ ਵੱਛੀ ਮਿਲ ਜੂਗੀ ਵੀਰ ਸ਼ੇਰੇ ਦੇ ਕੋਲੋਂ, ਠੀਕ ਆ ਜੀ।
ਚੌਕੀ ਆ ਮੂੰਹ ਸੰਧੂ ਸਾਹਿਬ।
ਤੇ ਮੂੰਹੋਂ ਦੰਦੀ ਚੌਕੀ, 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 ਪਿਓਰ ਚੌਕੀ ਆ।
ਹਾਂਜੀ, ਪਿਓਰ ਚੌਕੀ ਆ ਜੀ।
ਠੀਕ ਆ ਜੀ।
ਹਾਂਜੀ ਹਾਂਜੀ, ਕੋਈ ਵੀ ਦੰਦ ਵੇ ਨਾ ਇਹ ਤੇ ਆਣ ਕੇ ਤਸੱਲੀ ਕਰ ਸਕਦਾ, ਆਪਾਂ ਵਿਖਾ ਵੀ ਦਿੰਨੇ ਆ।
ਛੇ ਛੇਕ ਦੇ ਕੰਨੀਆਂ ਖਲੋਤੀਆਂ
ਹਾਂਜੀ, ਨਹੀਂ, ਹਾਂਜੀ ਹਾਂਜੀ, ਚੌਕੀ ਮੂੰਹ ਜੀ, ਚੌਕੀ, ਚਾਰ ਦੰਦ।
ਆ, ਛੇਕ ਦੇ ਕੱਢੇ ਆ।
ਨਹੀਂ ਜੀ, ਨਹੀਂ ਜੀ, ਹਜੇ ਚਾਰ ਦੰਦ ਕੱਢੇ।
ਨਹੀਂ ਨਹੀਂ ਬਾਈ, ਛਿੱਗੀ ਆ, ਠੀਕ ਆ ਜੀ,
ਹਾਂ
ਹਾਂਜੀ, ਬਾਕੀ ਨਵੀਂ ਵੈੜ ਆ ਸੰਧੂ ਸਾਹਿਬ,
ਛੇਕ ਦੇ ਬਰਾਬਰ ਕਰ ਗਈ ਆ।
ਹਾਂ ਹਾਂ
ਪੁਰਾਣੀ ਨਹੀਂ ਵੈੜ। ਹਾਂਜੀ ਹਾਂਜੀ।
ਹਾਂ, ਲਿਆਓ ਸ਼ੇਰੇ ਭਰਾ, ਲਿਆਓ। ਵੱਛੀ ਦੋਸਤੋ ਰੇਟ ਭਾਅ ਪੜਤੇ ਦੇ ਅਕੋਰਡਿੰਗ ਬਿਲਕੁਲ ਜਾਇਜ਼, ਤੇ ਗਾਂ ਜਿਵੇਂ ਦੂਜਣ ਤੀਜੇ ਸੂਏ ਜਾ ਕੇ ਕਰਮਾਂ ਵਾਲੀ, ਠੀਕ ਹੈ, ਹੋਰ ਜ਼ੋਰ ਵਿਖਾਊਗੀ। ਤੇ ਨੌ ਦਸ ਨੌ ਦਸ ਤੇ ਹੁਣ ਖੇਡਣ ਡਈ ਆ, ਤੇ ਕੋਈ ਭਰਾ ਆਪਦੀ ਬੇਸ਼ੱਕ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲੇ, ਠੀਕ ਆ। ਲਿਆਓ ਜੀ, ਲਿਆਓ, ਮੋੜ ਦੋ ਸ਼ੇਰੇ। ਠੀਕ ਆ ਬਈ,
ਓਹ ਫਿਰ ਕਰਦੀ ਸੰਧੂ ਸਾਹਿਬ।
ਬਸ ਕੋਈ ਚੱਕਰ ਨਹੀਂ, ਕੋਈ ਨਹੀਂ, ਬਣ ਜਾਊ। ਲਓ ਵੀ ਦੋਸਤੋ ਇਹ ਰੇਟ ਆ, ਠੀਕ ਹੈ, ਸੈਂਤੀ ਹਜ਼ਾਰ ਹੀ ਨਾ? ਹਾਂ ਨਾ, ਚਲੋ
ਹਾਂਜੀ, ਸੈਂਤੀ ਹਜ਼ਾਰ ਰੁਪਇਆ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ, ਜਿਹੜਾ ਕੋਈ ਭਰਾ ਆਉਂਦਾ ਹੈ ਕੋਈ ਨਹੀਂ ਮਾਨਤਾਨ ਕਰਾਂਗੇ।
ਠੀਕ ਆ। ਲਓ ਵੀ ਇਹ ਸੈਂਤੀ ਹਜ਼ਾਰ ਆ, ਠੀਕ ਆ ਜੀ ਅੱਜ ਦਾ।
ਹਾਂਜੀ ਹਾਂਜੀ, ਬਾਕੀ ਬਾਕੀ ਸੰਧੂ ਸਾਹਿਬ ਕੱਦ ਵਜਨ ਪੂਰਾ ਹੈ।
ਆ ਕੱਦ ਵੱਡਾ,
ਹਾਂਜੀ, ਕੱਦ ਵੱਡਾ ਏ, ਨਾ ਕੋਈ ਵੀਰ ਆਖੇ ਵੀ ਕੱਦ ਛੋਟਾ ਏ, ਸਿਰਫ ਲਿੱਸੀ ਥੋੜੀ ਜਿਹੀ ਹੈਗੀ ਅੱਜ ਸੇਰੀ, ਉਹ ਤੇ ਨੇ ਰਾਜੀ ਹੋ ਹੀ ਜਾਣਾ ਜੇ ਸੇਵਾ ਕਰੂਗਾ ਤੇ।
ਠੀਕ ਆ ਜੀ,
ਹਾਂਜੀ ਹਾਂਜੀ, ਭੈਣ ਭਰਾ ਕੋਈ ਆਪਣਾ।
ਬਿਲਕੁਲ ਬਿਲਕੁਲ। ਲਓ ਦੋਸਤੋ ਵੱਡੇ ਕੱਦ ਵਿੱਚ ਆ, ਠੀਕ ਆ ਜੀ, ਵੱਛੀ ਲਵੀ ਆ ਬਿਲਕੁਲ, ਹੱਥ ਪਾ ਸਕਦੇ ਹੋ ਤੁਸੀਂ, ਠੀਕ ਆ। ਤੇ ਨੌ ਦਸ ਲੀਟਰ ਦੁੱਧ, ਸੈਂਤੀ ਹਜ਼ਾਰ ਦੀ ਤੁਹਾਨੂੰ ਇਹ ਮਿਲ ਜੂਗੀ ਅੱਜ, ਠੀਕ ਆ। ਤੇ ਇਹ ਦੋ ਜਿਹੜੀਆਂ ਕੱਟੀਆਂ ਆਪਾਂ ਤੁਹਾਨੂੰ ਦਿਖਾਤੀਆਂ ਨੇ, ਠੀਕ ਆ ਜੀ, ਇਹ ਜੋੜੀ ਇਹ ਵੀ ਵਿਕਾਊ ਆ। ਕੋਈ ਭਰਾ ਸਿੰਗਲ ਸਿੰਗਲ ਦਾ ਸੌਦਾ ਮਾਰਦਾ ਤਾਂ ਸਿੰਗਲ ਦਾ ਵੀ ਰੇਟ ਤੁਹਾਨੂੰ ਦੱਸਤਾ, ਕਸਰਾਂ ਕੁਸਰਾਂ ਕੱਢ ਕੇ, ਠੀਕ ਆ ਜੀ। ਤੇ ਜੋੜੀ ਕੋਈ ਵੀਰ ਪਾਉਂਦਾ ਤੇ ਜੋੜੀ ਦਾ ਵੀ ਰੇਟ ਤੁਹਾਨੂੰ ਜਿਹੜਾ ਬਿਲਕੁਲ ਸਮਝ ਆ ਹੀ ਗਿਆ। ਇਹ ਅੱਜ ਤਿੰਨ ਹੀ ਨਗ ਨੇ ਸ਼ੇਰੇ ਦੇ ਕੋਲ, ਸੋ ਤਿੰਨਾਂ ਨਗਾਂ ਦੀ ਜਿਹੜੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ। ਤੇ ਸ਼ੇਰੇ ਭਰਾ ਇੱਕ ਨੰਬਰ ਕਰਦੇ ਸਾਂਝੇ ਆਪਣੇ।
ਸਤਾਨਵੇਂ ਸੱਤ ਸਤਾਨਵੇਂ ਇੱਕੀ ਦੋ ਬਤਾਲੀ, ਸਤਾਨਵੇਂ ਸੱਤ ਸਤਾਨਵੇਂ ਇੱਕੀ ਦੋ ਬਤਾਲੀ।
ਠੀਕ ਹੈ ਜੀ। ਲਓ ਵੀ ਦੋਸਤੋ ਇਹ ਨੰਬਰ ਆ, ਨੰਬਰਾਂ ਤੇ ਕਾਲ ਕਰੋ। ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਤਿੰਨ ਹੀ ਐਨੀਮਲ ਦਿਖਾਉਣੇ ਸੀ ਸਾਨੂੰ, ਠੀਕ ਆ ਜੀ। ਤੇ ਜੋੜੀ ਕੱਟੀਆਂ ਦੀ ਆ। ਇੱਧਰ ਇੱਕ ਤੁਹਾਨੂੰ ਜਰਸੀ ਅੰਗ ਦੇ ਵਿੱਚ ਆਪਾਂ ਇੱਕ ਵੈੜ ਦਿਖਾਤੀ ਹੈ, ਤੇ ਗੱਲਬਾਤ ਕਰੋ।
ਹਾਂਜੀ ਹਾਂਜੀ।
ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।